ਸਤਿ ਸ਼੍ਰੀ ਅਕਾਲ ਐਂਡ ਗੁੱਡ ਆਫਟਰਨੂਨ। ਇਸ ਟਾਈਮ ਸ਼ਾਮ ਦਾ ਟਾਈਮ ਹੋਇਆ ਐਂਡ ਮੈਂ ਰੈਡੀ ਸ਼ੈਡੀ ਹੋ ਕੇ ਬੈਠੀ ਹਾਂ ਕਿਉਂਕਿ ਅੱਜ ਸਾਡੇ ਘਰ ਇੱਕ ਕੁਝ ਸਪੈਸ਼ਲ ਚੀਜ਼ ਆ ਰਹੀ ਆ ਐਂਡ ਉਸ ਚੀਜ਼ ਦੀ ਵੇਟ ਕਰ ਰਹੇ ਹਾਂ। ਤੇਲ ਚੋਣਾ ਆ, ਤੇਲ ਲੈ ਕੇ ਜਾਂਦੀ ਆ। ਬਹੁਤ ਐਕਸਾਈਟਡ ਆ ਐਂਡ ਜਦੋਂ ਆਊਗਾ ਤਾਂ ਮੈਂ ਤੁਹਾਨੂੰ ਦਿਖਾਉਂਗੀ। ਐਂਡ ਬਹੁਤ ਸਪੈਸ਼ਲ ਚੀਜ਼ ਆ, ਲਾਈਕ ਇੱਕ ਫਾਰਮਰ ਲਈ it's a like ਇੱਕ ਇੱਦਾਂ ਦੀ ਬਲੈਸਿੰਗ ਹੈ ਨਾ, ਮਤਲਬ ਉਹਦੇ ਤੋਂ ਵੱਧ ਕੇ ਕੋਈ ਖੁਸ਼ੀ ਨਹੀਂ ਹੈਗੀ, ਹੈ ਨਾ, ਜੋ ਫਾਰਮਰ ਲੋਕ ਆ ਉਹਨਾਂ ਲਈ। ਸੋ ਬਣੇ ਰਹੋ ਵਲੌਗ ਦੇ ਨਾਲ, ਵੀਡੀਓ ਦੇ ਨਾਲ ਐਂਡ ਮੈਂ ਤੁਹਾਨੂੰ ਦਿਖਾਉਂਦੀ ਆ ਕਿ ਅਸੀਂ ਕੀ ਲੈ ਕੇ ਆਏ ਹਾਂ, ਅੱਜ ਸਾਡੇ ਘਰੇ ਕੀ ਆ ਰਿਹਾ ਆ। ਐਂਡ ਪਲੀਜ਼ ਸਟਾਰਟਿੰਗ 'ਚ ਹੀ ਮੈਂ ਤੁਹਾਨੂੰ ਕਹਿੰਦੀ ਆ ਕਿ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਐਂਡ ਸ਼ੇਅਰ ਵੀ ਕਰ ਦਿਓ ਵੱਧ ਤੋਂ ਵੱਧ ਵੀਡੀਓ ਜਿਸ ਦੇ ਜਿਹਦੇ ਨਾਲ ਵੀ ਕਰ ਰਹੇ। ਐਂਡ ਮੇਰਾ ਬੱਚਾ ਵੀ ਨਾਲ ਗਿਆ, he is too happy to buy this thing for for them, ਹਨਾ, ਸਾਰਿਆਂ ਲਈ ਸਾਰਿਆਂ ਲਈ ਖੁਸ਼ੀ ਆ, ਖੁਸ਼ੀ ਦੀ ਗੱਲ ਆ, ਇਹ ਬੜੀ ਖੁਸ਼ੀ ਦੀ ਗੱਲ ਆ। ਚਲੋ ਹੁਣ ਬਸ ਆਉਣ ਵਾਲੇ ਹੀ ਆ, ਥੋੜਾ ਟਾਈਮ ਲੱਗਣਾ ਉਹਨਾਂ ਨੂੰ, ਪੰਦਰਾਂ ਵੀਹ ਜਾਂ ਮੈਕਸਿਮਮ ਅੱਧਾ ਕੁ ਘੰਟਾ ਲੱਗਣਾ ਆ ਘਰੇ ਪਹੁੰਚਣ ਨੂੰ, ਤੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਆ ਕਿ ਕੀ ਆ। ਓਕੇ।
ਲਓ ਜੀ, ਚਲੋ ਜੀ, ਬਹੁਤ ਬਹੁਤ ਵਧਾਈਆਂ ਜੀ।
ਚਮਚੇ ਨਾਲ ਚਮਚੇ
ਇਹਨੂੰ ਖਿਲਾਈਏ ਬਾਬੇ।
ਹਾਂ।
ਚਲੋ ਜੀ, ਬਹੁਤ ਬਹੁਤ ਵਧਾਈਆਂ ਜੀ ਸਾਰਿਆਂ ਨੂੰ।
ਬੇਸਬਰੀ ਨਾਲ ਇੰਤਜ਼ਾਰ ਹੋ ਰਿਹਾ। ਮੈਂ ਵੀ ਕਰਦੀ ਪਈ ਹਾਂ, ਮੀ ਆਲਸੋ। ਸਾਰੇ ਗੇਟਾਂ 'ਚ ਜਾ ਜਾ ਦੇਖਦੇ ਪਏ।
ਠੀਕ ਹੈ ਜੀ।
ਹਾਂ।
ਆ ਗਏ। ਆ ਵੇਖੋ, ਬੰਦ ਆ ਨਾ? ਹਾਂ ਹਾਂ। ਲੱਗ ਹੋ ਗਿਆ। ਆ ਲਓ ਜੀ।
ਹਾਂਜੀ, ਗਰਮੀ ਹੈ ਨਾ ਤਾਂ ਵਾਹਿਗੁਰੂ।
ਠੰਡ ਨਹੀਂ ਲੱਗੀ?
ਹਮ ਕਰ ਗਿਆ ਸਦਾ ਵੀ ਨੂੰ ਲੈ ਕਰਤੇ ਚੀਜ਼ ਖਾ ਲੈ।